ਅਸਮਾਨ ਦੇ ਵਿੱਚ ਉੱਠਦੀਆਂ ਅੱਗ ਦੀਆਂ ਲਪਟਾਂ ਬਠਿੰਡਾ ਵਿੱਚ ਦੋ ਵੱਖ-ਵੱਖ ਥਾਵਾਂ ਉੱਤੇ ਲੱਗੀ ਅੱਗ ਦੀਆਂ ਨੇ। ਬੀਤੀ ਕੱਲ ਬਠਿੰਡਾ 'ਚ ਬਰਨਾਲਾ ਰੋਡ ਤੇ ਇੱਕ ਟਾਇਰਾਂ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਸੀ, ਤਾਂ ਉੱਥੇ ਹੀ ਅੱਜ ਬਠਿੰਡਾ ਦੇ ਹੀ ਇੰਡਸਟਰੀਅਲ ਏਰੀਆ 1 ਵਿੱਚ ਅੱਗ ਲੱਗਣ ਦੀ ਇੱਕ ਹੋਰ ਘਟਨਾ ਸਾਹਮਣੇ ਆਈ। ਸਭ ਤੋਂ ਪਹਿਲਾਂ ਬੀਤੀ ਕੱਲ ਟਾਇਰਾਂ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ ਦੀਆਂ ਇਹਨਾਂ ਤਸਵੀਰਾਂ ਨੂੰ ਵੇਖੋ। ਵਿਸ਼ਵਕਰਮਾ ਦਿਹਾੜਾ ਹੋਣ ਕਾਰਨ ਗੋਦਾਮ ਦੇ ਵਿੱਚ ਛੁੱਟੀ ਸੀ, ਸੋ ਕੋਈ ਵੀ ਮੁਲਾਜ਼ਮ ਉੱਥੇ ਮੌਜੂਦ ਨਹੀਂ ਸੀ। ਜਾਣਕਾਰੀ ਮੁਤਾਬਕ ਆਤਿਸ਼ਬਾਜ਼ੀ ਦੀ ਕਿਸੇ ਚਿੰਗਾਰੀ ਕਾਰਨ ਗੋਦਾਮ ਦੇ ਵਿੱਚ ਅੱਗ ਲੱਗੀ, ਜੋ ਵੇਖਦੇ ਹੀ ਵੇਖਦੇ ਇੰਨਾ ਭਿਆਨਕ ਰੂਪ ਅਖਤਿਆਰ ਕਰ ਗਈ। ਗੁਆਂਢ 'ਚ ਰਹਿੰਦੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਇਸ ਦੀ ਇਤਲਾਹ ਦਿੱਤੀ। ਅੱਗ ਇੰਨੀ ਭਿਆਨਕ ਸੀ ਕਿ ਗੁਆਂਢ 'ਚ ਰਹਿੰਦੇ ਲੋਕਾਂ ਨੂੰ ਆਪਣੇ ਘਰਾਂ ਦਾ ਸਮਾਨ ਤੱਕ ਬਾਹਰ ਕੱਢਣਾ ਪਿਆ। ਬਰਨਾਲਾ ਰੋਡ ਤੇ ਟਾਇਰਾਂ ਦੇ ਗੋਦਾਮ 'ਚ ਲੱਗੀ ਅੱਗ ਅਜੇ ਪੂਰੀ ਤਰ੍ਹਾਂ ਸ਼ਾਂਤ ਵੀ ਨਹੀਂ ਹੋਈ ਸੀ ਕਿ ਸਵੇਰੇ 4 ਵਜੇ ਇੰਡਸਟਰੀਅਲ ਏਰੀਆ 1 ਵਿੱਚ ਸਾਬਣ ਦੀ ਇੱਕ ਫੈਕਟਰੀ 'ਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ। ਇੱਥੇ ਲੱਗੀ ਅੱਗ ਕਾਰਨ ਫੈਕਟਰੀ ਦੀ ਛੱਤ ਤੱਕ ਢਹਿ ਗਈ। ਮੌਕੇ ਉੱਤੇ ਪੁੱਜੇ ਫਾਇਰ ਬ੍ਰਿਗੇਡ ਮੁਲਾਜ਼ਮਾਂ ਨੂੰ ਅੱਗ ਉੱਤੇ ਕਾਬੂ ਪਾਉਣ ਦੇ ਲਈ ਭਾਰੀ ਮੁਸ਼ੱਕਤ ਕਰਨੀ ਪਈ। ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਖੁਲਾਸਾ ਨਹੀਂ ਹੋ ਸਕਿਆ ਏ। ਅੱਗ ਲੱਗਣ ਦੀਆਂ ਇਹਨਾਂ ਦੋਵਾਂ ਘਟਨਾਵਾਂ ਦੇ ਵਿੱਚ ਜਾਨੀ ਤਾਂ ਨਹੀਂ, ਪਰ ਮਾਲੀ ਨੁਕਸਾਨ ਬਹੁਤ ਹੋਇਆ ਏ।
ਸੁਬਾਹ ਜਦੋਂ ਮੈਸੇਜ ਮਿਲਿਆ, ਫੌਰਨ ਹੀ ਦੋ ਗੱਡੀਆਂ ਕੱਢਤੀਆਂ ਜੀ। ਇੱਥੇ ਆ ਕੇ ਜਦੋਂ ਸਾਡੇ ਜਿਹੜੀ ਪਹਿਲੀ ਟੀਮ ਆਈ, ਉਹਨੇ ਦੱਸਿਆ ਵੀ ਅੱਗ ਜ਼ਿਆਦੇ ਆ, ਨਾਲ ਦੀ ਨਾਲ ਤੀਜੀ ਗੱਡੀ ਕੱਢਤੀ। ਉਸ ਤੋਂ ਬਾਅਦ ਜਿਹੜੀਆਂ ਆਪਣੇ ਉਹ ਟਾਇਰ ਵਾਲੀ ਫੈਕਟਰੀ ਨੂੰ ਅੱਗ ਲੱਗੀ ਸੀ ਕਿ ਗੱਡੀਆਂ ਦੋ ਉੱਥੇ ਸੀਗੀਆਂ, ਉਹਨਾਂ ਨੂੰ ਵੀ ਬੁਲਾ ਕੇ ਫਿਰ ਇੱਥੇ NFL ਤੇ ਥਰਮਲ ਤੇ HP ਆਪਣੇ ਆਇਲ ਡਿਪੂ, ਇਹਨਾਂ ਦੀ ਮਦਦ ਲਈ ਗਈ ਹੈ। ਫਿਰ ਜਾ ਕੇ ਅੱਗ ਕੰਟਰੋਲ ਆ ਹੁਣ। ਨੁਕਸਾਨ ਤਾਂ ਇਹਦਾ ਇਹ ਬਾਅਦ ਚ ਪਤਾ ਲੱਗੂ ਇਹ ਕਿੰਨਾ ਨੁਕਸਾਨ ਤਾਂ ਹੈਗਾ ਇਹਦੀ, ਕਿਉਂਕਿ ਸਾਰੀ ਦੀਵਾਰ ਹੀ ਡਿੱਗ ਪਈ ਹੈ। ਦੀਵਾਰ ਡਿੱਗਣ ਕਰਕੇ ਇਹ ਜਿਹੜਾ ਸਾਬਣ 'ਚ ਤੇਲ ਯੂਜ਼ ਹੁੰਦਾ, ਉਹਨੂੰ ਅੱਗ ਲੱਗੀ ਹੈ ਤੇ ਉਹਦੇ ਸਿੱਧਾ ਡਾਇਰੈਕਟ ਜੈਟ ਨਹੀਂ ਵੱਜ ਰਿਹਾ ਕਿਉਂਕਿ ਉਹਦੇ ਉੱਪਰ ਲੈਟਰ ਡਿੱਗਿਆ ਹੈ।